ਵਨ।
ਸੰਦੀਪ, ਚਾਹ ਲੈ ਕੇ ਆਓ।
ਆ ਗਈ।
ਮੇਰੇ
ਭਾਬੀ ਹਸਵੇ ਆਓ ਮਹਾਰਾਜ ਚੱਲ ਘਰ ਗਿਆ
ਚਾਹ ਲੈ ਕੇ ਆਓ।
ਮਹਾਰਾਜ, ਚਾਹ ਲੈ ਕੇ ਆਓ।
ਨਾ ਘਰ ਗਿਆ ਨਾ ਜਾ ਲਿਆ ਕੱਢ।
ਉਹ ਛੋਟੂ।
ਵਨ।
ਸੰਦੀਪ, ਚਾਹ ਲੈ ਕੇ ਆਓ।
ਆ ਗਈ।
ਨਹੀਂ, ਫੇਰ ਕਿੱਦਣ ਆਵਾਂਗੇ, ਫਿਰ ਇਕੱਠੇ ਹੀ ਆਵਾਂਗੇ।
ਕੋਈ ਨੀ, ਫਿਰ ਚੌਵੇਂ ਜਾਣੇ ਚੱਲ ਜਾਂਗੇ, ਕੋਈ ਨੀ ਕਿਸੇ ਦਿਨ।
ਹਾਂਜੀ।
ਤੇ ਤੁਸੀਂ ਮੰਮੀ ਨੂੰ ਸੁਣਾ ਦੇ ਦੇਣਾ ਸੀ ਕਿ ਆ ਜਾਣ।
ਹਾਂਜੀ, ਮੈਂ ਆਖਿਆ ਸੀ ਉਹਨਾਂ ਨੂੰ ਆਉਣ ਵੱਲੋਂ, ਵੇਖੋ ਹੁਣ ਕਿਸ ਦਿਨ ਟਾਈਮ ਕੱਢ ਕੇ ਫਿਰ ਆਉਣਗੇ।
ਠੀਕ ਆ।
ਹਾਂਜੀ।
ਤੇ ਭਾਬੀ ਹੁਣੀ ਘਰੇ ਹੀ?
ਹਾਂਜੀ, ਘਰੇ ਹੀ ਸਭ ਠੀਕ ਠਾਕ।
ਮੈਨੂੰ ਚਾਹ ਦੀ ਪਈ।
ਤੇਰੀ ਚਾਹ ਡੰਡੀ ਹੋ ਤੂੰ ਪੀਣ ਦੇ ਵਿੱਚ ਸੀਨ ਦੇ ਮੇਰੇ ਚੱਲਣ ਡਿਆ ਕੰਮ, ਕੋਈ ਗੱਲ ਨਹੀਂ।
ਚਾਹ ਪਾਲੀ।
ਇਹ ਸਿਆ ਭਾਜੀ ਜਾਣ ਕੇ ਮੇਰਾ ਚੱਲਦਾ ਯਾਰ। ਮੈਂ ਮੈਂ
ਇਹ ਰਹਿਣ ਦੇ ਕੱਪ ਜੇ ਪਿਆ ਵਾ ਤੇ ਮੈਂ ਕੂਣ ਲੱਗਾ ਸੀ ਵੀ ਚੱਲ ਪੁੱਛਦਾ ਕੋਈ ਗੱਲ ਵੀ ਕਿੱਦਾਂ ਰਾਤ ਨੂੰ ਤੱਲਣੀ ਕਰਨਾ ਹੈਂ।
ਨਾ ਤੁਸੀਂ ਵੀ ਬੋਲ।
ਮੈਂ ਬੋਲ ਪੈਣਾ ਸਟਾਰਟ ਇੱਧਰ ਪਿੱਛੇ ਕਰ।
ਇਹੋ ਹੀ ਸੀਨ ਨੈਚੁਰਲ। ਵਨ। ਲਵਲੀ ਭਾਜੀ ਭਾਈ ਚੱਲੇ ਕਿਤੇ।
ਭਾਜੀ ਤੁਸੀਂ ਮੈਂ
ਐਂਡ ਵਨ।
ਭਾਜੀ ਤੁਸੀਂ ਕਿਤੇ ਚੱਲੇ?
ਮੈਂ ਸ਼ਹਿਰ ਚੱਲਿਆ ਲਵਲੀ, ਕੰਮ ਹੀ ਥੋੜਾ ਜਿਹਾ ਤੇ ਮੈਂ ਹੋ ਕੇ ਆ ਗਿਆ।
ਅੱਛਾ ਅੱਛਾ।
ਥੋੜਾ।
ਚੱਲ।
ਥੋੜਾ ਚੱਲਣ ਦੋ
ਚੱਲਣ ਦੇ ਮੈਂ ਪਹਿਲਾਂ ਲੱਗੀ ਕਹਿਣ, ਫਿਰ ਮੈਂ
ਨਹੀਂ, ਮੈਨੂੰ ਨਹੀਂ ਮੈਨੂੰ ਨਹੀਂ ਫਿਰ ਸੁਣਿਆ।
ਚੱਲਣ ਡਿਆ ਮਹਾਰਾਜ, ਕਿਤੇ ਥੋੜਾ ਕੰਮ ਹੀ ਛੋਟਾ ਜਿਹਾ, ਹੁਣ ਛੋਟਾ ਜਿਹਾ ਚੱਲਦਾ।
ਥੋੜਾ ਜਿਹਾ ਕੰਮ, ਥੋੜਾ ਜਿਹਾ। ਟੂ ਐਂਡ ਵਨ।
ਭਾਜੀ ਤੁਸੀਂ ਚੱਲੇ ਸੀ ਕਿਤੇ?
ਮੈਂ ਸ਼ਹਿਰ ਚੱਲਿਆ ਲਵਲੀ, ਕੰਮ ਹੀ।
ਕੰਮ ਹੀ ਕੋਈ? ਚਲੋ ਗੱਡੀ ਲੈ ਜਾਓ ਫਿਰ ਤੁਸੀਂ।
ਕੋਈ ਨਹੀਂ, ਲੈ ਜਨੇ ਲਵਲੀ, ਉਹ ਲਵਲੀ ਨੂੰ ਕਹਿਣਾ ਸੰਦੀਪ, ਸੰਦੀਪ ਪਰਚ ਲਿਆ।
ਆਹੋ ਚੱਲ। ਦੇ ਉਹ ਚਾਹ ਦਾ ਪਿਆਲਾ ਇਹਨੂੰ ਫੇਰ।
ਟੂ ਐਂਡ ਵਨ।
ਰੁਪਿੰਦਰ, ਫਿਰ ਮੰਮੀ ਹੁਣੀ ਤੇ ਨਹੀਂ ਗੱਲ ਕਰਦੇ ਕੋਈ?
ਨਹੀਂ ਨਹੀਂ, ਉਹਨਾਂ ਨੇ ਗੱਲ ਕਿਹੜੀ ਕਰਨੀ ਆ।
ਹੂੰ ਆਈ ਆ।
ਉਹ ਤੇ ਮਾੜੀ ਮੋਟੀ ਗੱਲ ਤੋਂ ਵੀ ਫਿਰ ਹਨਾ ਐਵੇਂ ਚੰਗੇ ਨਹੀਂ ਲੱਗੀਦਾ ਹੈਗਾ।
ਚੱਲ ਕੋਈ ਗੱਲ ਨਹੀਂ, ਲਾਈਏ ਫਿਰ ਕੱਪੜੇ।
ਹਾਂਜੀ। ਆਹੋ, ਕਰ ਲਓ ਫਿਰ ਕੱਪੜੇ ਚੇਂਜ।
ਕੀ ਕਹਿਣ ਡਿਆ?
ਤੂੰ ਜਾ।
ਅੱਛਾ ਇਹਨੇ।
ਐਂਡ ਵਨ।
ਚੱਲ ਠੀਕ ਆ ਫਿਰ ਮੈਂ ਲਾ ਲਾਂ ਕੱਪੜੇ ਹੈਂ।
ਹਾਂਜੀ, ਕਰ ਲਓ ਚੇਂਜ।
ਥੋੜੇ ਕੁ ਦਿਨ ਓਪਰਾ ਜਿਹਾ ਲੱਗਦਾ ਹੁੰਦਾ ਵਾ, ਬਾਅਦ ਚ ਵੇਖਿਓ ਆਹ ਘਰ ਨਾਲੋਂ ਜ਼ਿਆਦਾ ਨਾ ਪਿਆਰ ਤੁਹਾਡਾ ਉੱਥੇ ਪੈ ਜਾਣਾ ਹੈ।
ਆ
ਪਿਆਰ ਤੇ ਆਪੇ ਹੀ ਪੈਣਾ ਵਾ। ਵਨ।
ਭਾਬੀ, ਪਿਆਰ ਤੇ ਮੇਰਾ ਪੈਣਾ ਹੀ ਆ ਫਿਰ ਉੱਥੇ। ਇੱਥੇ ਵੇਖੋ ਹੁਣ ਗੋਡੇ ਗੋਡੇ ਤੁਸੀਂ ਕੂੜਾ ਖਿਲਾਰਿਆ ਵਾ, ਕੋਈ ਸਾਫ ਕੀ ਵਾ?
ਗੋਡੇ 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 ਬੋਲੇ ਡਾਇਲੋਗ।
ਗੋਡੇ ਗੋਡੇ।
ਵਨ।
ਭਾਬੀ, ਮੇਰੀ ਸੁਣੋ ਗੱਲ, ਉੱਥੇ ਤੇ ਮੇਰਾ ਦਿਲ ਲੱਗਣਾ ਹੀ ਆ।
ਆਪਣੇ ਵੱਲੋਂ ਤੇ ਜਿੰਨੀ ਕਰ ਸਕਦੀ ਸੀ ਮੈਂ ਕੀਤੀ ਹੈ।
ਰੁਕ ਜਾਓ। ਆਪਣੇ ਵੱਲੋਂ ਕਰ ਸਕਦੀ ਹਾਂ। ਟੂ ਵਨ।
ਦੀਦੀ, ਤੁਸੀਂ ਆਪ ਸਿਆਣੇ ਜੇ, ਮਿੱਟੀ ਧੋਤਿਆਂ ਕਿੰਨੀ ਕੁ ਸਾਫ਼ ਹੋ ਜਾਣੀ।
ਰੁਪਿੰਦਰ, ਠੀਕ ਠਾਕ ਸਾਰੇ ਉੱਥੇ ਪਿੰਡ?
ਉੱਥੇ ਤੇ ਠੀਕ ਠਾਕ ਆ ਸਾਰੇ।
ਕੱਟ ਲਿਓ, ਸੌਰੀ ਸੌਰੀ, ਕੱਟ ਲਿਓ। ਜੋਤ ਵਾ, ਉਹਨੇ ਕੋਰਸ ਕੀਤਾ ਵਾ, ਜੇ ਉਹ ਟੈਸਟ ਦੀ ਤਿਆਰੀ ਕਰ ਲੂਗੀ ਤੇ ਗਾਂਹ ਲੱਗ ਜੂਗੀ ਤੇ ਆਪੇ।
ਦੱਸ ਬਾ
ਕੱਟ ਲੈ। ਹਾਂ ਹਾਂ ਬੱਬੀ, ਇਹੋ ਟੋਨ ਰੱਖਿਓ ਇੱਥੇ।
ਦੱਸ ਉਹਦੇ ਸਿਰ ਤੇ ਰਹਿਣਾ ਵਾ ਸਾਰੀ ਉਮਰ, ਨਾ ਉਹ ਕੁਛ ਕਰੇ ਤੇ ਨਾ ਕੁਛ ਹੋਰ। ਤੁਸੀਂ ਤੇ ਲੱਭਦੇ ਆ ਨੌਕਰੀਆਂ।
ਜੇ ਕੋਈ ਨਹੀਂ ਸਰਵਿਸ ਸਟੇਸ਼ਨ
ਵੇਖ ਜੋਬਨ, ਇੱਕ ਗੱਲ ਸੁਣ, ਹੁਣ ਭਾਜੀ ਤੇਰਾ ਵਾ ਨਾ, ਇਹ ਸਗੋਂ ਵਾਧੂ ਪੈਲੀ ਨਾਲ ਹੋਰ ਵੀ ਬਣਾਈ ਆ ਤੇ ਘਰ ਕਿਤੇ ਆਖੀ ਵੇ ਨਹੀਂ, ਇਹ ਤਾਂ ਬੜਾ ਗਲਤ ਹੋ ਗਿਆ।
ਘਰ ਵੇਖੀ ਹੁਣ।
ਕਿਤੇ ਘਰ ਵੇਖੀ ਆਣ ਕੇ, ਕਿਤੇ ਮੱਖੀ ਨਹੀਂ ਤਿਲਕਦੀ ਉੱਥੇ। ਤੇ ਤੁਸੀਂ ਕੀ ਕੀਤਾ ਵਾ? ਗੱਲਾਂ ਹੀ ਨਾ ਨਾ ਘਰ ਛੜਿਆ ਕਰੋ, ਗੱਲਾਂ ਨੇ ਤਾਂ ਤੁਹਾਨੂੰ ਇੱਥੇ ਤੱਕ ਲੈ ਆਂਦਾ ਅੱਗੇ।
ਕੱਟ ਲਿਓ, ਇੱਥੇ ਇੱਥੇ ਹੀ ਰਹਿਣਾ।
ਮੇਰੀ ਸਲਾਹ ਇਹ ਬਣਨ ਦੀ ਆ ਵੀ ਤੁਸੀਂ ਹੁਣ ਗੜੀ ਆਉਣੇ ਆ ਨਾ ਪੈਸੇ ਝੋਨੇ ਦੇ, ਚਾਹੇ ਜੇ ਕਣਕ ਦੇ ਕਿਤੇ ਵੀ, ਕਣਕ ਦੇ ਆਉਣੇ ਕਿ ਝੋਨੇ ਦੇ ਆਉਣੇ?
ਕਣਕ ਦੇ।
ਮੰਮੀ ਜੀ ਹੁਣ ਗੜੀ ਪੈਸੇ ਆਉਣੇ ਆ ਨਾ ਝੋਨੇ ਦੇ, ਤੇ ਆ ਕਮਰੇ ਮੜੇ ਜੇ ਸਿੱਧੇ ਕਰੋ, ਇਹਨਾਂ ਨੂੰ ਮੜੇ ਜਿਹੇ ਢਾਹ ਕੇ ਨਾ ਤੇ ਇਹਨਾਂ ਨੀਆਂ ਤੇ ਹੋਰ ਬਣਾ ਲਓ।
ਇਹ ਆਏ ਤਾਂ ਤੇਰੇ ਡੈਡੀ ਨੇ ਆਪਣੇ ਦੋਸਤ ਕੋ ਬਲਜੀਤ ਕੋ ਚੁੱਕੇ ਨਹੀਂਗੇ।
ਤਿੰਨ ਦੋ ਇੱਕ।
ਹਾਂ। ਝੋਨੇ ਦੇ ਪੈਸੇ ਆਏ ਨਾ ਤਾਂ ਬਲਜੀਤ ਜਿਹੜਾ ਤੇਰੇ ਡੈਡੀ ਦਾ ਦੋਸਤ ਵਾ, ਉਹ ਕਵਾਂ ਵੀ ਰੁਪਿੰਦਰ ਜੇ ਪ੍ਰਾਹੁਣਾ ਘਰ ਵੱਲੋਂ ਤੈਨੂੰ ਕਹੂ ਨਾ।
ਦੋ ਇੱਕ। ਹੋਰ ਸੁਣਾਓ ਭਾਜੀ, ਠੀਕ ਠਾਕ ਜੀ?
ਹਾਂਜੀ ਵਧੀਆ ਵਧੀਆ, ਆਪਣੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਠੀਕ ਠਾਕ?
ਹਾਂਜੀ ਵਧੀਆ।
ਨਾਲੇ ਹੁਣ ਘਰ ਉਹੀ ਆ, ਜੀ ਲਾਉਣਾ ਹੀ ਪੈਣਾ ਵਾ।
ਉਹੀ ਤੇ।
ਚਲੋ ਰਲ ਮਿਲ ਕੇ ਦੋਵੇਂ ਭੈਣਾਂ। ਚੱਲ ਰੁਪਿੰਦਰ, ਦੋਵੇਂ ਭੈਣਾਂ ਭੈਣਾਂ ਰਲ ਮਿਲ ਕੇ ਝੱਟ।
ਇੱਕ।
ਸੰਦੀਪ ਚਾਹ ਲੈ ਗਿਆ ਉਹ।
ਆ ਗਈ।
ਚਾਹ
ਲੈ ਕੇ ਆਓ।
ਮਹਾਰਾਜ
ਮਹਾਰਾਜ ਚਾਹ ਲੈ ਗਿਆ
ਘਰ ਗਿਆ ਨਾ ਚਾਹ ਲਿਆ ਬੇਟਾ।
ਉਹ ਛੋਟੂ।
ਇੱਕ।
ਸੰਦੀਪ ਚਾਹ ਲੈ ਕੇ ਆਓ।
ਆ ਗਈ।
ਨਹੀਂ ਫੇਰ ਕਿਦਨ ਆਵਾਂਗੇ, ਫਿਰ ਇਕੱਠੇ ਹੀ ਆਵਾਂਗੇ।
ਚੌਵੇਂ ਜਾਣੇ ਚੱਲ ਜਾਂਗੇ ਕੋਈ ਨਹੀਂ ਕਿਸੇ ਦਿਨ।
ਹਾਂਜੀ।
ਤੇ ਤੁਸੀਂ ਮੰਮੀ ਨੂੰ ਸੁਣਾ ਦੇ ਦੇਣਾ ਸੀ।
ਹਾਂਜੀ ਮੈਂ ਆਖਿਆ ਸੀ ਉਹਨਾਂ ਨੂੰ ਆਉਣ ਵੱਲੋਂ, ਵੇਖੋ ਹੁਣ ਕਿਦਨ ਟਾਈਮ ਕੱਢ ਕੇ ਫਿਰ ਆਉਣਗੇ।
ਠੀਕ ਆ।
ਹਾਂਜੀ।
ਤੇ ਭਾਬੀ ਹੁਣੀ ਘਰੇ?
ਹਾਂਜੀ ਘਰੇ ਹੀ ਸਭ ਠੀਕ ਠਾਕ।
ਤੇਰੀ ਚਾਹ ਡੰਡੀ ਹੋ ਤੂੰ ਪੀਣ ਦੇ ਵਿੱਚ ਸੀਨ ਦੇ ਮੇਰੇ ਚੱਲਣ ਡਿਆ ਕੰਮ, ਕੋਈ ਗੱਲ ਨਹੀਂ।
ਚਾਹ ਪਾਲੀ।
ਇਹ ਸਿਆ ਭਾਜੀ ਜਾਣ ਕੇ ਮੇਰਾ ਚੱਲਦਾ ਯਾਰ।
ਇਹ ਰਹਿਣ ਦੇ ਗੱਪ ਜੇ ਪਿਆ ਵਾ ਤੇ ਮੈਂ ਕੂਣ ਲੱਗਾ ਸੀ ਵੀ ਚੱਲ ਪੁੱਛਦਾ ਕੋਈ ਗੱਲ ਵੀ ਕਿੱਦਾਂ ਰਾਤ ਨੂੰ ਤੱਲਣੀ ਕਰਨਾ।
ਹੁਣ ਤੁਸੀਂ
ਮੈਂ
ਇਹੋ ਹੀ ਸੀ ਨੈਚੁਰਲ। ਇੱਕ।
ਸਟਾਰਟ ਇੱਧਰ ਪਿੱਛੇ।
ਭਾਜੀ
ਭਾਜੀ ਚੱਲੇ। ਐਂਡ ਇੱਕ।
ਭਾਜੀ ਤੁਸੀਂ ਕਿਤੇ ਚੱਲੇ?
ਮੈਂ ਸ਼ਹਿਰ ਚੱਲਿਆ ਲਵਲੀ।
ਅੱਛਾ ਅੱਛਾ।
ਕੰਮ ਹੀ ਥੋੜਾ ਜਿਹਾ ਤੇ ਮੈਂ ਹੋ ਕੇ ਆ ਗਿਆ।
ਥੋੜਾ
ਚੱਲ
ਚੱਲਣ ਦੋ ਚੱਲਣ ਡਿਆ
ਮੈਨੂੰ ਨੀ- ਮੈਨੂੰ ਨਹੀਂ ਫਿਰ ਸੁਣਿਆ।
ਥੋੜਾ ਜਿਹਾ ਕੰਮ।
ਕੰਮ ਹੀ ਛੋਟਾ ਜਿਹਾ, ਹੁਣ ਛੋਟਾ ਜਿਹਾ ਚੱਲਦਾ।
ਦੋ ਐਂਡ ਇੱਕ।
ਭਾਜੀ ਤੁਸੀਂ ਚੱਲੇ ਸੀ ਕਿਤੇ?
ਮੈਂ ਸ਼ਹਿਰ ਚੱਲਿਆ ਲਵਲੀ।
ਕੰਮ ਹੀ ਕੋਈ?
ਕੰਮ ਹੀ।
ਚਲੋ ਗੱਡੀ ਲੈ ਜਾਓ ਫਿਰ ਤੁਸੀਂ।
ਕੋਈ ਨਹੀਂ ਲੈ ਜਨੇ ਲਵਲੀ, ਉਹ ਲਵਲੀ ਨੂੰ ਕਹਿਣਾ ਸੰਦੀਪ, ਸੰਦੀਪ ਪਰਚ ਲਿਆ।
ਦੇ ਉਹ ਚਾਹ ਦਾ ਪਿਆਲਾ ਇਹਨੂੰ ਦੇ ਦੇ।
ਦੋ ਐਂਡ ਇੱਕ।
ਰੁਪਿੰਦਰ ਫਿਰ ਮੰਮੀ ਹੁਣੀ ਤੇ ਨਹੀਂ ਗੱਲ ਕਰਦੇ ਕੋਈ?
ਨਹੀਂ ਨਹੀਂ, ਉਹਨਾਂ ਨੇ ਗੱਲ ਕਿਹੜੀ ਕਰਨੀ ਆ।
ਹੂੰ ਸਹੀ ਆ।
ਉਹ ਤੇ ਮਾੜੀ ਮੋਟੀ ਗੱਲ ਤੋਂ ਵੀ ਫਿਰ ਹਨਾ ਐਵੇਂ ਚੰਗੇ ਨਹੀਂ ਲੱਗੀਦਾ ਹੈਗਾ।
ਚੱਲ ਕੋਈ ਗੱਲ ਨਹੀਂ।
ਹਾਂਜੀ।
ਲਾਈਏ ਫਿਰ ਕੱਪੜੇ।
ਆਹੋ ਕਰ ਲਓ ਫਿਰ ਕੱਪੜੇ ਚੇਂਜ।
ਕੀ ਕਹਿੰਦੇ ਆ?
ਤੂੰ ਜਾ।
ਅੱਛਾ ਇਹਨੇ ਚੱਲ ਠੀਕ ਆ ਫਿਰ ਮੈਂ ਲਾ ਲਾ ਕੱਪੜੇ ਹੈਂ।
ਐਂਡ ਇੱਕ।
ਹਾਂਜੀ ਕਰ ਲਓ ਚੇਂਜ।
ਥੋੜੇ ਕੁ ਦਿਨ ਓਪਰਾ ਜਿਹਾ ਲੱਗਦਾ ਹੁੰਦਾ ਵਾ, ਬਾਅਦ ਚ ਵੇਖਿਓ ਆਹ ਘਰ ਨਾਲੋਂ ਜ਼ਿਆਦਾ ਨਾ ਪਿਆਰ ਤੁਹਾਡਾ ਉੱਥੇ ਪੈ ਜਾਣਾ ਹੈ।
ਹਾਂ।
ਪਿਆਰ ਤੇ ਆਪੇ ਹੀ ਪੈਣਾ ਵਾ। ਇੱਕ।
ਭਾਬੀ ਪਿਆਰ ਤੇ ਮੇਰਾ ਪੈਣਾ ਹੀ ਆ ਫਿਰ ਉੱਥੇ। ਇੱਥੇ ਵੇਖੋ ਹੁਣ ਗੋੜੇ ਗੋੜੇ ਤੁਸੀਂ ਕੂੜਾ ਖਿਲਾਰਿਆ ਵਾ, ਕੋਈ ਸਾਫ ਕੀ ਵਾ?
ਗੋਡੇ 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 ਬੋਲੇ ਡਾਇਲੋਗ।
ਗੋਡੇ ਗੋਡੇ।
ਇੱਕ।
ਭਾਬੀ ਮੇਰੀ ਸੁਣੋ ਗੱਲ, ਉੱਥੇ ਤੇ ਮੇਰਾ ਦਿਲ ਲੱਗਣਾ ਹੀ ਆ।
ਆਪਣੇ ਵੱਲੋਂ ਤੇ ਜਿੰਨੀ ਕਰ ਸਕਦੀ ਸੀ ਮੈਂ ਕੀਤੀ ਹੈ।
ਆਪਣੇ ਵੱਲੋਂ ਕਰ।
ਸਕਦੀ ਹਾਂ। ਦੋ ਇੱਕ।
ਦੀਦੀ, ਤੁਸੀਂ ਆਪ ਸਿਆਣੇ ਜੇ, ਮਿੱਟੀ ਧੋਤਿਆਂ ਕਿੰਨੀ ਕੁ ਸਾਫ਼ ਹੋ ਜਾਣੀ।
ਰੁਪਿੰਦਰ, ਠੀਕ ਠਾਕ ਸਾਰੇ ਉੱਥੇ ਪਿੰਡ?
ਉੱਥੇ ਤੇ ਠੀਕ ਠਾਕ ਆ ਸਾਰੇ।
ਕੱਟ ਲਿਓ, ਸੌਰੀ ਸੌਰੀ, ਕੱਟ ਲਿਓ। ਜੋਤ ਵਾ, ਉਹਨੇ ਕੋਰਸ ਕੀਤਾ ਵਾ, ਜੇ ਉਹ ਟੈਸਟ ਦੀ ਤਿਆਰੀ ਕਰ ਲੂਗੀ ਤੇ ਗਾਂਹ ਲੱਗ ਜੂਗੀ ਤੇ ਆਪੇ।
ਦੱਸ ਬਾ
ਕੱਟ ਲੈ। ਹਾਂ ਹਾਂ ਬੱਬੀ, ਇਹੋ ਟੋਨ ਰੱਖਿਓ ਇੱਥੇ।
ਦੱਸ ਉਹਦੇ ਸਿਰ ਤੇ ਰਹਿਣਾ ਵਾ ਸਾਰੀ ਉਮਰ, ਨਾ ਉਹ ਕੁਛ ਕਰੇ ਤੇ ਨਾ ਕੁਛ ਹੋਰ। ਤੁਸੀਂ ਤੇ ਲੱਭਦੇ ਆ ਨੌਕਰੀਆਂ।
ਜੇ ਕੋਈ ਨਹੀਂ ਸਰਵਿਸ ਸਟੇਸ਼ਨ।
ਵੇਖ ਜੋਬਨ, ਇੱਕ ਗੱਲ ਸੁਣ, ਹੁਣ ਭਾਜੀ ਤੇਰਾ ਵਾ ਨਾ, ਇਹ ਸਗੋਂ ਵਾਧੂ ਪੈਲੀ ਨਾਲ ਹੋਰ ਵੀ ਬਣਾਈ ਆ ਤੇ ਘਰ ਕਿਤੇ ਆਖੀ ਵੇ ਨਹੀਂ, ਇਹ ਤਾਂ ਬੜਾ ਗਲਤ ਹੋ ਗਿਆ।
ਘਰ ਵੇਖੀ ਹੁਣ।
ਕਿਤੇ ਘਰ ਵੇਖੀ ਆਣ ਕੇ, ਕਿਤੇ ਮੱਖੀ ਨਹੀਂ ਤਿਲਕਦੀ ਉੱਥੇ। ਤੇ ਤੁਸੀਂ ਕੀ ਕੀਤਾ ਵਾ? ਗੱਲਾਂ ਹੀ ਨਾ ਨਾ ਘਰ ਛੜਿਆ ਕਰੋ, ਗੱਲਾਂ ਨੇ ਤਾਂ ਤੁਹਾਨੂੰ ਇੱਥੇ ਤੱਕ ਲੈ ਆਂਦਾ ਅੱਗੇ।
ਕੱਟ ਲਿਓ, ਇੱਥੇ ਇੱਥੇ ਹੀ ਰਹਿਣਾ।
ਮੇਰੀ ਸਲਾਹ ਇਹ ਬਣਨ ਦੀ ਆ ਵੀ ਤੁਸੀਂ ਹੁਣ ਗੜੀ ਆਉਣੇ ਆ ਨਾ ਪੈਸੇ ਝੋਨੇ ਦੇ, ਚਾਹੇ ਜੇ ਕਣਕ ਦੇ ਕਿਤੇ ਵੀ, ਕਣਕ ਦੇ ਆਉਣੇ ਕਿ ਝੋਨੇ ਦੇ ਆਉਣੇ?
ਕਣਕ ਦੇ।
ਮੰਮੀ ਜੀ, ਹੁਣ ਗੜੀ ਪੈਸੇ ਆਉਣੇ ਆ ਨਾ ਝੋਨੇ ਦੇ, ਤੇ ਆਹ ਕਮਰੇ ਮੜੇ ਜੇ ਸਿੱਧੇ ਕਰੋ, ਇਹਨਾਂ ਨੂੰ ਮੜੇ ਜਿਹੇ ਢਾਹ ਕੇ ਨਾ ਤੇ ਇਹਨਾਂ ਨੀਆਂ ਤੇ ਹੋਰ ਬਣਾ ਲਓ।
ਇਹ ਆਏ ਤਾਂ ਤੇਰੇ ਡੈਡੀ ਨੇ ਆਪਣੇ ਦੋਸਤ ਕੋ ਬਲਜੀਤ ਕੋ ਚੁੱਕੇ ਨਹੀਂਗੇ।
ਤਿੰਨ ਦੋ ਇੱਕ।
ਹਾਂ, ਝੋਨੇ ਦੇ ਪੈਸੇ ਆਏ ਨਾ ਤਾਂ ਬਲਜੀਤ ਜਿਹੜਾ ਤੇਰੇ ਡੈਡੀ ਦਾ ਦੋਸਤ ਵਾ, ਉਹ ਕਵਾਂ ਵੀ ਰੁਪਿੰਦਰ, ਜੇ ਪ੍ਰਾਹੁਣਾ ਘਰ ਵੱਲੋਂ ਤੈਨੂੰ ਕਹੂ ਨਾ।
ਦੋ ਇੱਕ। ਹੋਰ ਸੁਣਾਓ ਭਾਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਆਪਣੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਠੀਕ ਠਾਕ?
ਹਾਂਜੀ, ਵਧੀਆ।
ਨਾਲੇ ਹੁਣ ਘਰ ਉਹੀ ਆ, ਜੀ ਲਾਉਣਾ ਹੀ ਪੈਣਾ ਵਾ।
ਉਹੀ ਤੇ।
ਚਲੋ ਰਲ ਮਿਲ ਕੇ ਦੋਵੇਂ ਭੈਣਾਂ। ਚੱਲ ਰੁਪਿੰਦਰ, ਦੋਵੇਂ ਭੈਣਾਂ ਭੈਣਾਂ ਰਲ ਮਿਲ ਕੇ ਝੱਟ।